ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣਾ ਰਾਤ ਚੌਗੁਣਾ ਤਰੱਕੀਆਂ ਬਖਸ਼ੇ। ਬਾਕੀ ਮੋਟਰ ਪਹੁੰਚੇ ਵੇ ਆਪਣੇ ਪਰ ਇੱਥੇ ਪਿੰਡੇ। ਵੀ ਮੌਸਮ ਵਾਲੇ ਨੇ ਬਹੁਤ ਕੰਮ ਖਰਾਬ ਕਰਿਆ ਵਾ। ਦੇਖਿਆ ਤੁਸੀਂ ਪਿੱਛੇ ਬੱਦਲ ਦਿਖਦਾ, ਬੱਦਲ ਅੱਜ ਫੇਰ 4-5 ਦਿਨ ਹੋ ਗਏ ਤਕਰੀਬਨ ਹਰ ਰੋਜ਼ ਮੀਂਹ ਪੈ ਜਾਂਦਾ। ਪਰ ਇੰਨਾ ਵੀ ਮੀਂਹ ਸਾਡੇ ਜਿਹੜਾ ਪਿਆ ਹਿਸਾਬ ਦਾ ਹੀ ਪਿਆ। ਚਲੋ ਐਹਣ ਵੀ ਘੱਟ ਪਈ ਹੈ, ਥੋੜ੍ਹੀ ਮੋਟੀ ਪਈ ਹੈ, ਕਈ ਜਗ੍ਹਾ ਤਾਂ ਵੱਧ ਪਈ ਹੈ। ਇੱਧਰ ਫਤਿਹਗੜ੍ਹ ਸਾਹਿਬ ਕਿਨੂੰ ਦੇਖਿਆ, ਜਿਹੜੇ ਮੱਕੀਆਂ ਦੀਆਂ ਅੱਧ ਚ ਲਾਤੀਆਂ ਮੋੜ ਕੇ, ਇੰਨੀ ਜ਼ਿਆਦਾ ਪੈ ਗਈ। ਵੀ ਇਹ ਮੀਂਹ ਵਾਲਾ ਵੀ ਖਰਾਬ ਕਰੂਗੇ, ਵੀ ਮਾੜੇ ਦਿਨਾਂ ਦੀ ਨਿਸ਼ਾਨੀ ਵਾਲੀ ਕੰਮ ਹੋ ਜਾਂਦਾ, ਜਾਂ ਇੱਕ ਲਗਾਤਾਰ ਚੱਲੀ ਜਾਂਦਾ। ਤੇ ਤੁਹਾਨੂੰ ਪਤਾ ਹੀ ਆ ਵੀ ਦੇਸ਼ ਦਾ ਥੋੜ੍ਹਾ ਜਿਹਾ ਮਾਹੌਲ ਹੋਇਆ ਵਾ ਖਰਾਬ। ਇਹ ਹੁਣ ਚੱਲਦਾ ਵੀਡੀਓ ਦੇ ਉੱਪਰ ਬਹੁਤ ਜ਼ੋਰਾਂ ਨਾਲ ਦਿਖਾ ਰਹੇ ਕੰਮ। ਵੀ ਚਲੋ ਜਾਂ ਪਤਾ ਚਾ ਕਰੇ, ਕਹਿੰਦੇ ਵਿੱਚ ਕਹਿੰਦੇ ਫੇਕ ਆ, ਅਸੀਂ ਤਾਂ ਕਹਿੰਦੇ ਮਾਰਾ ਸੱਚੇ ਪਾਤਸ਼ਾਹ ਫੇਕੇ ਰਹੇ ਕੰਮ। ਵੀ ਇਹਦਾ ਨਾਂ ਬਹੁਤ ਉਹ ਹੈ ਲੜਾਈ ਦਾ ਤਾਂ ਮਾੜਾ। ਵੀ ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰੱਖ ਚੌਗੁਣੇ ਤਰੱਕੀਆਂ ਬਖਸ਼ੇ ਸਾਰਿਆਂ ਨੂੰ। ਵੀ ਪਰ ਇਹ ਜਿਹੜਾ ਮੀਂਹ ਹੈ, ਕਹਿੰਦੇ ਅੱਗੇ ਜਦ 71 71 ਦੀ ਜੰਗ ਵੀ ਲੱਗੀ, ਜਦ ਵੀ ਇੱਕ ਨੇ ਹੋਇਆ ਤਾਂ ਇੱਕ ਵਾਰ ਬੱਦਲ ਬਹੁਤ ਆਉਂਦਾ ਰਿਹਾ। ਵੀ ਚਲੋ ਦੇਖਦੇ ਆ ਬਾਕੀ ਕਿਆ ਗੱਲਬਾਤ ਬਣਦੀ। ਅੱਜ ਆਪਣੇ ਵੀ ਇੱਧਰ ਦੱਸਿਆ ਉਹ ਜਿਹੜਾ ਸਾਇਰਨ ਜਾਂ ਵੱਜਣਾ, ਇੱਕ ਬਲੈਕ ਆਊਟ ਵਾਲਾ ਕਰਨਾ। ਵੀ ਹਾਲ ਦੀ ਘੜੀ ਤੱਕ ਤਾਂ ਠੀਕ ਆ ਮਾਹੌਲ ਜਿੰਨਾ ਵੀ ਹੈਗਾ। ਬਾਕੀ ਪਤਾ ਨਹੀਂ, ਜਾਣੀ ਹਰਕਤ ਹੈਗੀ ਆਪਣੇ ਵੀ ਇੱਧਰ ਦੇਖਿਆ, ਕਿਉਂ ਕਈ ਹੁਣ ਵਿੱਚ ਕਹੀ ਜਾਂਦੇ ਆ ਰਾਸ਼ਨ ਪਾਣੀ ਇਕੱਠਾ ਕਰ ਲਓ, ਲੱਗੇ ਵੇ ਬਹੁਤ ਚੱਲਦਾ ਕੰਮ। ਜ਼ਿਆਦਾ ਤਾਂ ਪੰਪਾਂ ਪਰ ਤੇ ਪਤਾ ਲੱਗ ਜਾਂਦਾ ਸੀ, ਪੰਪਾਂ ਪਰ ਵੀ ਦੇਖਿਆ ਆਪਾਂ ਨੇ ਤੇਲ ਤੂਲ ਲੱਗੇ ਵੇ ਭਰਾਉਣ। ਵੀ ਚਲੋ ਕੈਮੀ ਵੀ ਜ਼ਰੂਰੀ ਆ ਕਰਨੀ, ਪਤਾ ਨਹੀਂ ਹੁੰਦਾ ਮਾੜੇ ਟਾਈਮ ਦਾ ਕਦ ਕੰਮ ਸਟਾਰਟ ਹੋ ਜਾਣਾ, ਪਰ ਹੈ ਬਹੁਤ ਗਲਤ ਹੈ, ਅਸੀਂ ਤਾਂ ਕਹਿੰਦੇ ਵੀ ਸ਼ੁਰੂ ਨਾ ਹੋਵੇ। ਬਾਕੀ ਕੱਖ ਕੰਡਾ ਜਿਹਾ ਵੱਢਣ ਆਏ ਉਰੇ, ਬਰਸੀਨ ਵਾਲਾ ਜਗ੍ਹਾ ਥੋੜ੍ਹੀ ਜਿਹੀ ਵਿਹਲੀ ਕਰਨੀ ਹੈ। ਹੁਣ ਬਰਸੀਨ ਜਿਹੜਾ ਹੈਗਾ ਤਾਂ ਆਪਣਾ ਪੱਕ ਗਿਆ ਇਹ, ਕਿਉਂ ਡੰਗਰ ਤਾਂ ਹੁਣ ਇਹਨੂੰ ਖਾਂਦੇ ਨੇ ਹੈਗੇ, ਥੋੜ੍ਹਾ ਜਿਹਾ ਵੱਢ ਕੇ ਆਪਾਂ ਨੇ ਰੱਖ ਦੇਣਾ ਸਾਈਡ ਪਰ, ਉਰੇ ਪਨੀਰੀ ਵਾਲੀ ਜਗ੍ਹਾ ਕਰੀਏ ਵਿਹਲੀ। ਪਹਿਲਾਂ ਪਤਾ ਨਹੀਂ ਤਾਂ ਲੱਗਦਾ ਹੈ ਕਿ ਵੀ ਕਿਹੜੀ ਬੀਜਣੀ ਆ। ਹੁਣ ਚਲੋ ਫਾਈਨਲ ਜਿਹਾ ਹੋ ਗਿਆ ਵੀ 126 ਲੱਗ ਗਏ ਸਾਰੇ ਲਾਉਣ, ਆਪਾਂ ਨੇ ਵੀ 126 ਲਾਉਣੀ ਹੈ। ਵੀ ਉਹਦੇ ਬਾਅਦ ਹੁਣ ਰੂਟਾਵੀਟਰ ਕੇ ਵਾਹ ਦਿੰਦੇ। ਅੱਜ ਬੱਤ ਜਾਏਗਾ, ਫਿਰ ਬੱਦਲ ਚੜ੍ਹਿਆ ਵਾ, ਪਤਾ ਕੁਛ ਨਹੀਂ ਦਾ, ਗਿੱਲਾ ਜਿਹਾ ਹੋ ਗਿਆ। ਫਿਰ ਗਿੱਲਾ ਵਾਹੁਣਾ ਔਖਾ ਹੋ ਜਾਂਦਾ ਥੋੜ੍ਹਾ ਜਿਹਾ, ਵਾਹਿਆ ਵਾ ਫਿਰ ਆਪੇ ਸੁੱਕੀ ਜਾਂਦਾ। ਵੀ ਚਲੋ ਬਾਕੀ ਦਿਖਾਉਂਦੇ ਜੀ ਆਪਾਂ ਹੋਰ ਕਾਰੋਬਾਰ ਜਿਹੜੇ ਚੱਲਦੇ ਆ। ਕਾਰੋਬਾਰ ਵੀ ਬਸ ਜਾਣੀ ਸ਼ਾਂਤਮਈ ਜਿਹਾ ਕੰਮ ਹੋਇਆ ਵਾ। ਆਹ ਕੱਲ੍ਹ ਤੇ ਥੋੜ੍ਹਾ ਜਿਹਾ ਜਦ ਨੈੱਟ ਪਰ ਵੀ ਆਉਣ ਲੱਗ ਗਿਆ, ਅਖਬਾਰਾਂ ਵਿੱਚ ਵੀ ਆ ਗਿਆ ਵੀ ਜਿਹੜਾ ਸਾਇਰਨ ਜਾਂ ਵੱਜਣਾ, ਇਹਦੇ ਹੀ ਲੋਕ ਬਹੁਤ ਡਰੇ ਵੇ ਆ। ਚਲੋ ਉਹਨਾਂ ਨਾਲ ਤਾਂ ਇੱਕ ਚੁਕੰਨ ਕਰਨੇ ਆ ਵੀ ਇਹ ਚੀਜ਼ ਜਦ ਵੱਜਣੀ ਹੈ, ਜਦੋਂ ਸਮਝੋ ਜੰਗ ਦਾ ਹੋਣਾ ਵੀ ਹਾਂ ਜੰਗ ਲੱਗ ਗਿਆ ਤਾਂ ਵੱਜਣੀ ਹੈ। ਵੀ ਕੁਛ ਆਪਣੇ ਬਚਾਓ ਵਾਸਤੇ ਦੱਸੀਆਂ ਵੀ ਚੀਜ਼ਾਂ ਉਹਨਾਂ ਨੇ ਵੀ ਜਾਂ ਹੁਣ ਇਹੋ ਜਿਹਾ ਕੰਮ ਤਾਂ ਮਕਾਨਾਂ ਵਿੱਚ ਤੇ ਬਾਹਰ ਨਿਕਲਣਾ ਪੈਣਾ ਮਾੜਾ ਮੋਟਾ, ਕਿ ਸ਼ੀਸ਼ੇ ਵੀ ਤਿੜਕਦੇ ਆ, ਸ਼ੀਸ਼ਿਆਂ ਦੇ ਨੇੜੇ ਨਹੀਂ ਬੈਠਣਾ, ਥੋੜ੍ਹੀਆਂ ਇਹ ਚੀਜ਼ਾਂ ਗੱਲਾਂ ਦੱਸੀਆਂ ਉਹਨਾਂ ਨੇ, ਲਾਈਟਾਂ ਲੂਟਾਂ ਬੰਦ ਕਰਨੀਆਂ, ਬਹੁਤ ਕੁਝ ਦੱਸਿਆ ਹੋਇਆ। ਕਈ ਹੁਣ ਚਲੋ ਹੈਗੇ ਸਿਆਣੇ, ਹਾਲੇ ਤੱਕ 71 ਦਾ ਚਲੋ ਸਾਡਾ ਜਨਮ, ਸਾਨੂੰ ਤਾਂ ਪਤਾ ਨਹੀਂ ਇਹ ਚੀਜ਼ ਦਾ। ਵੀ ਜਿਨ੍ਹਾਂ ਨੇ ਦੇਖਿਆ ਉਹਨਾਂ ਨੂੰ ਪਤਾ ਵੀ ਬਹੁਤ ਔਖਾ ਦਾ ਜੰਗ ਦਾ ਕੰਮ ਜਿਹੜਾ ਹੈਗਾ ਵੀ ਹੈ ਬਹੁਤ ਔਖਾ। ਵੀ ਚਲੋ ਇਹ ਚੀਜ਼ਾਂ ਫਿਰ ਬੰਦੋਬਸਤ ਕਰਨਾ ਪੈਂਦਾ ਹੈ, ਕਿਉਂ ਜਦ ਫਿਰ ਕੰਮ ਚੱਲਦਾ ਦਬੱਲੇ ਤੇ ਫਿਰ ਜਿੱਥੇ ਲਾਈਟ ਬਲਦੀ ਉੱਥੇ ਅਗਲਾ ਹਥਿਆਰ ਆਪਣਾ ਸਮਾਨ ਗੇਰਦਾ ਹੀ ਆ। ਕਰਨੀ ਤਾਂ ਫਿਰ ਮੁਲਕ ਨੇ ਦੂਏ ਮੁਲਕ ਦੀ ਤਬਾਹੀ ਹੁੰਦੀ, ਤੁਹਾਨੂੰ ਪਤਾ ਹੀ ਹੈ ਸਾਰੇ ਵੀ ਲੜਾਈ ਵਿੱਚ ਤਾਂ ਆਹੀ ਕੁਛ ਹੁੰਦਾ ਹੈ।
ਵੀ ਕਹਿੰਦੇ ਵੀ ਲੜਾਈ ਦਾ ਮੂੰਹ ਘਰ ਅਗਰ ਆਪਣੇ ਲੜਾਈ ਦਾ ਘਰ ਦੀ ਓ ਮਾੜੀ ਹੁੰਦੀ ਜੇ ਘਰ ਵਿੱਚ ਹੀ ਹੋਈ ਜਾਵੇ। ਇਹ ਤਾਂ ਫੇਰ ਦੋ ਮੁਲਕਾਂ ਦੀ ਲੱਗੀ ਵੀ ਹੈ, ਬਹੁਤ ਜਾਣੀ ਗਲਤ ਹੈ ਕੰਮ। ਵੀ ਆਪਸ ਵਿੱਚ ਭਾਈਚਾਰਾ ਬਣਾ ਕੇ ਰੱਖਣਾ ਚਾਹੀਦਾ ਹੈ। ਵੀ ਉਹ ਵੀ ਆਪਣੇ ਵਰਗੇ ਇੱਧਰ ਵੀ ਦਵੱਲੇ ਹੀ ਸਾਰੇ ਇੱਕੇ ਕੁਛ ਹੈ। ਬਾਰਡਰਾਂ ਪਰ ਵੀ ਆਪਣੇ ਬੰਦੇ ਲੱਗੇ ਹੋਏ ਸਾਰੇ ਹੈ। ਸਾਰਾ ਨੁਕਸਾਨ ਬੰਦਿਆਂ ਦਾ ਹੀ ਹੋਣਾ ਜਿੰਨਾ ਵੀ ਹੋਣਾ। ਤੁਹਾਨੂੰ ਪਤਾ ਵੀ ਹਥਿਆਰ ਹੁਣ ਦੂ ਡੰਡੇ ਸੋਟੇ ਵਾਲੀ ਤਾਂ ਲੜਾਈ ਹੈ ਨਹੀਂ, ਸਾਰੀ ਹਥਿਆਰਾਂ ਦੀ ਹੈ। ਵੀ ਚਲੋ ਠੀਕ ਆ, ਬਾਕੀ ਦਿਖਾਉਂਦੇ ਜੀ ਕਾਰੋਬਾਰ, ਇਹ ਕੰਮ ਚੱਲੀ ਜਾਣੇ ਜਿੱਕਣਾ ਹੈਗੇ ਆ। ਵੀ ਬਾਕੀ ਦੇਖਦੇ ਆ ਕਿਵੇਂ ਦਾ ਮਾਹੌਲ ਆ। ਜਿਹੜਾ ਥੋੜ੍ਹਾ ਜਿਹਾ ਲੜਾਈ ਵਾਲਾ ਸਿਸਟਮ ਹੈ, ਛਿੜਦਾ ਰਾਤ ਨੂੰ ਲੱਗਦਾ। ਬਾਕੀ ਲੱਗੂਗਾ ਪਤਾ ਅੱਜ 4 ਕੁ ਵਜੇ ਸਾਡੇ ਵੀ ਸਾਇਰਨ ਜਿਹਾ ਵੱਜਣਾ, ਉਹਦੇ ਬਾਅਦ ਦਿਖਾਵਾਂਗੇ ਆਪਾਂ ਸਾਰਾ ਕੁਝ ਕਿਵੇਂ ਹੈਗਾ। ਬਾਕੀ ਦੇਖਦੇ ਜੀ ਦਿਨ ਚ ਕਿਵੇਂ ਚੱਲਦਾ, ਤੁਹਾਨੂੰ ਦਿਖਾਉਂਦੇ ਵੀਡੀਓ ਦੇ ਵਿੱਚ। ਅੱਛਾ, ਆਹ ਚੀਜ਼ ਬਣਾਈ ਆ ਤੁਸੀਂ, ਆਹ ਤੁਸੀਂ ਬਣਾਈ ਹੁਣ? ਉਹ ਕਟਰ ਗੈਲ ਬਣਾਉਂਦੇ ਆ? ਹੈਂ? ਉਹਦੇ ਨਾਲੇ ਬਣਾਈ ਕਿ ਉਹ ਕਟਰ ਕੇ ਬਣਾਈ ਆ? ਤਾਂ ਹੀ ਮਿਣ ਕੇ ਰੱਖਿਆ ਵਾ ਪੂਰਾ ਸਹੀ ਸਹੀ ਆਉਂਦਾ। ਵੀ ਤੇ ਇਹਦਾ ਬਣੂਗਾ ਲੂਵਰ ਜਿਹਾ ਹੋਣਾ ਮੋੜ ਕੇ।
हाँ जी, इसी का बनेगा मोड़ के।
ਤੇ ਜਿਹੜੇ ਉਹ ਸੈਂਪਲ ਬਣਾਏ ਪਏ ਆ, ਅੰਦਰ ਬਣਾਏ ਹੋਏ ਜਿਹੜੇ ਸੈਂਪਲ।
हाँ जी, ये सैंपल बनाए हैं ना।
ਇਹ ਹੁਣ ਕਿੰਨਾ, 1.5 ਦਾ ਹੈ?
ये 1.5 है।
1.5।
इंची बाई 1.5।
ਠੀਕ ਆ।
पेंसिल पकड़ी इसे। ये वाली।
अरे सीढ़ी डाल देना ना। खड़ी कर ले यार, सीढ़ी डाल दे।
ਇਹ ਖਾਸਾ ਫੱਟ ਜਿਹਾ ਤਾਰਨਾ ਪਿਆ।
नीचे वाली फिट करते हैं पहले। हैं? नीचे वाली हटा। सीधी पड़ी है।
ਇਹਦੇ ਵਿੱਚ ਮਿਹਨਤ ਬਹੁਤ ਆਉਂਦੀ ਹੈ, ਬਹੁਤ ਰਿਸਕ ਵਾਲਾ ਕੰਮ ਹੈ। ਜਦ ਹਵਾ ਖੜ੍ਹ ਜਾਂਦੀ ਹੈ, ਜਦ ਕੁਛ ਨਾ ਕੁਛ ਹੁੰਦਾ ਹੀ ਹੈ, ਗੁੰਮ ਸੁੰਮ ਜਿਹਾ ਹੋ ਜਾਂਦਾ ਬਸ ਫਿਰ ਕਰਦਾ ਉਹ। ਕਿਉਂ ਜਿਹੜਾ ਮੀਂਹ ਹੁਣ ਤੱਕ ਪਿਆ, ਬਹੁਤ ਵਧੀਆ ਗਿੱਲ ਜਿਹੀ ਕਰਕੇ ਰੱਖੀ ਹੈ ਨਾ, ਜਾਂ ਬਾਜਰਾ ਬੂਜਰਾ ਜਿੰਨਾ ਹੈਗਾ ਜੰਮਿਆ ਵਧੀਆ। ਕਿਉਂ ਪਹਿਲਾਂ ਮੀਂਹ ਪੈਂਦੇ ਤੇ ਥੋੜ੍ਹਾ ਜਿਹਾ ਘੱਟ ਚਮਕਦਾ ਤਾ ਇਹ, ਤੇ ਹੁਣ ਇਹ ਪੱਤੇ ਵੱਧ ਨਿਕਲੇ ਉੱਪਰ, ਇਹਦੇ ਕਰਕੇ ਹੁਣ ਸੋਹਣਾ ਲੱਗ ਗਿਆ ਹਰਿਆਈ ਚਮਕਣ। ਜਿਹੜਾ ਰਹਿੰਦਾ ਤਾਂ ਜਿੱਕਣਾ ਹੁਣ ਇਹ ਛੋਟੇ ਛੋਟੇ ਤੇ ਬਾਅਦ ਚ ਜੰਮੇ ਆ, ਇਹ ਮੀਂਹ ਪੈਣ ਕਰਕੇ ਸਾਰੇ ਜੰਮੇ ਆ।
ਆ ਦੇਖੋ, ਇਹ ਵੀ ਪੈ ਗਏ ਵਧਣ ਜੇ ਹੁਣ। ਬਾਕੀ ਜਿਹੜਾ ਲੜਾਈ ਵਾਲਾ ਕੰਮ ਤਾਂ ਜਦ ਅਨਾਜ ਤਾਂ ਵੀ ਪਤਾ ਲੱਗ ਜਾਂਦਾ ਵੀ ਜਦ ਅਨਾਜ ਬਹੁਤ ਵੱਧ ਹੁੰਦਾ, ਜਿੱਕਣਾ ਇੱਕ ਦੀ ਫਸਲ ਵਧੀਆ ਹੋਈ ਹੈ, ਇਹ ਵੀ ਨਿਸ਼ਾਨੀ ਇਹਦੀ ਇਹੀ ਹੋ ਜਾਂਦੀ ਹੈ ਵੀ ਇੱਕ ਤਾਂ ਇਹ ਆ ਵੀ ਟਲ ਜਾਵੇ ਬਹੁਤ ਵਧੀਆ ਸਾਰਿਆਂ ਨਾਲ ਤੇ। ਬਾਕੀ ਕੁਛ ਰਹਿੰਦਾ ਖੁੰਦਾ ਭਾਈ, ਜਿਹੜੇ ਦਿਖਾਈ ਜਾਂਦੇ ਆ ਰੀਲਾਂ 'ਚ ਪਾ ਪਾ ਕੇ, ਇਹਨਾਂ ਨੇ ਵੀ ਕੰਮ ਚੱਕ ਦੇਣਾ। ਇਹ ਹੈ ਜਿਹੜੇ ਆਪਾਂ ਨੇ ਬੀਜੇ ਵੇ ਆ ਤੇ ਖੜੇ, ਹੁਣ ਤਾਂ ਲੱਗਦੇ ਸੋਹਣੇ ਉੱਠਦੇ ਵੀ ਸ਼ਾਇਦ ਲੱਗੇ ਕੋਈ ਫਲੀ, ਕਿਉਂ ਮੀਂਹ ਵਧੀਆ ਜਿਹੇ ਪੈ ਗਏ ਇਹਦੇ ਵਾਸਤੇ ਤਾਂ। ਇਹ ਹਲੇ ਛੋਟੇ ਤੇ ਹੁਣ ਸੋਹਣੇ ਵਧੇ ਉਹਦੇ ਵਿੱਚ। ਲਓ ਜੀ, ਅੱਜ ਪੈਕ ਦੀ ਪਨੀਰੀ ਵਾਲਾ ਮੇਰੀ ਸਲਾਹ ਵੀ ਉਰਲੇ ਪਾਸੇ ਬਦਲਣ ਦੀ, ਅੱਗੇ ਆਪਾਂ ਨੱਕੇ ਤੇ ਪਰਾਂ ਹੁੰਦਾ, ਪਰ ਬਾਅਦ ਨਾਲ ਆਪਾਂ ਸਾਰੇ ਹੀ ਅੱਜ ਕਰਦੇ ਆ ਇਹਨੂੰ ਲੋਟ ਕਿ ਮੀਂਹ ਵਾਲੇ ਦਾ ਸੁਰੇ ਕੋਈ ਨਹੀਂ ਹੈਗਾ, ਰੋਜ਼ ਚੜ੍ਹ ਕੇ ਆ ਜਾਣਾ। ਹੁਣ ਖੇਤ ਬੱਤ ਜਾ ਫੇਰ ਵੀ ਬੀਜਣੀ। ਹੁਣ ਆਪਾਂ ਨੇ 126 ਦੀ ਸਲਾਹ ਹੋ ਗਈ, ਉਹ ਸਾਰੇ 126 ਨੂੰ ਕਰਦੇ ਆ, ਉਹ ਵੀ ਲਿਆ ਕੇ ਰੱਖਦੇ ਬੀਜ, ਜਾਂ ਬੀਜਣੀ ਹੋਈ ਫਿਰ ਬੀਜ ਦੇਣੀ ਆ। ਬਾਕੀ ਆਹ ਥੋੜ੍ਹਾ ਜਿਹਾ ਵੱਢ ਕੇ ਰੱਖ ਦਿੰਦੇ ਆ ਬਰਸੀਨ ਇੱਕ ਨੇ, ਹੁਣ ਡੰਗਰ ਇਹਨੂੰ ਖਾਣ ਤੇ ਗਏ ਹਟ। ਵੀ ਇੱਧਰ ਫਿਰ ਜਿੰਨੀ ਕੁ ਜਗ੍ਹਾ ਬੀਜਣੀ ਉਨੀ ਕੁ ਆਪਾਂ ਨੇ ਕਰਦੇ ਆ ਤਿਆਰ ਲਿਆ ਕੇ ਟਰੈਕਟਰ। ਲੋ ਬਾਈ, ਬੰਦਾ ਲੱਗਿਆ ਵਾ ਸਮਾਨ ਇਕੱਠਾ ਕਰਨ। ਇਹ ਕਹਿੰਦੇ ਛੱਡਣਾ ਪਾਕਿਸਤਾਨ ਕਿ ਨਹੀਂ?
ਇਹ ਆਪਣੀ ਫੌਜ ਹੈ ਇਹ ਆਪਣੀ।
ਯਾਰ, ਇਹ ਨਾ ਸੁਸਰੀ ਹੁਣ ਕਣਕਾਂ ਸਾਰੇ ਨਵੀਆਂ ਲੱਗੇ ਪਾਉਣ, ਪੁਰਾਣੇ ਲੱਗੇ ਹੋਏ ਕੱਢਣ ਵਿੱਕੀ।
ਹਾਂ, ਉਹਦੇ ਚ ਢੋਲਾ ਢੋਲਾ।
ਮੈਂ ਦੇਖਿਆ ਮੇਰੇ ਕੋਲ ਨਾ ਥੋੜ੍ਹੇ ਜਿਹੇ ਧਾਨ ਪਏ ਤੇ ਹੁਣੇ 5-4 ਕਿਲੋ ਪਏ ਤੇ, ਉਹ ਪਹਿਲਾਂ ਰੱਖ ਕੇ ਭੁੱਲਿਆ ਉਹਦਾ। ਉਹਦੇ ਵਿੱਚ ਦੀ ਸੁਸਰੀ ਮੈਂ ਮੋਟਰ 'ਤੇ ਲਿਆਇਆ, ਪੱਲੀ ਫੋਲਤੀ, ਜਿੰਨੀ ਵੀ ਸੁਸਰੀ ਸਾਰੀ ਉੜੀ ਹੈ।
ਹਾਂ।
ਉੜੀ ਹੈ?
ਉੜੀ ਹੈ, ਫੰਗ ਲੱਗ ਗਿਆ, ਆਹ ਉੜ ਕੇ ਹੀ ਆਈ ਵੀ ਹੈ ਇਹ।
ਨਹੀਂ ਯਾਰ।
ਮੰਨ ਲਾ ਤੂੰ।
ਹੁਣ ਮੇਰੀ ਗੱਲ ਇੱਕ ਮਿੰਟ ਆ, ਕਈ ਵਾਰ ਮੈਂ ਉੱਪਰ ਆਪਣੇ ਬੈੱਡ ਪਰ ਤੇ ਵੀ ਸੁਸਰੀ ਚੱਕੀ ਆ, ਉੱਥੇ ਦੱਸ ਕਿੱਥੇ ਸੁਸਰੀ ਪਹੁੰਚ ਗਈ।
ਮੈਂ ਤੈਨੂੰ ਦੱਸਿਆ ਵੀ ਉਹ ਸੁਸਰੀ ਉਹਦੇ ਵਿੱਚ ਆਏਂ ਉੜਦੀ ਦੇਖੀ ਡਾਰਾਂ ਮੈਂ ਉਹਦੀਆਂ।
ਸੁਸਰੀ ਉੜਦੀ ਆ।
ਸੁਸਰੀ ਉੜਦੀ ਹੈ। ਇਹਨੂੰ ਫੰਗ ਟਾਈਮ ਹੈ ਇਹਦਾ, ਇਹਨੂੰ ਫੰਗ ਵੀ ਲੱਗਦੇ ਆ।
ਉਹ ਟਿੱਡੀ ਵਾਂਗੂ।
ਹਾਂ। ਆ ਦੇਖ, ਇਹਨਾਂ ਫੰਗ ਕੱਢਿਆ ਤਾਂ ਕਾਕੇ।
ਹਾਂ, ਕੱਢਿਆ ਬਾਈ।
ਕੱਢਿਆ ਤਾਂ ਨਾ?
ਬਾਈ, ਹੈਗਾ, ਹੈਗਾ।
ਹਾਂ, ਸੱਚੀ ਹੈ। ਇਹਨਾਂ ਬਾਈ ਆ ਬਿੰਦਰ ਨੇ ਗੇਰੀ ਦੀ ਨਾ ਯਾਰ, ਇਹਨਾਂ ਫੰਗ ਕੱਢਿਆ ਤਾ।
ਕੱਢਿਆ ਇਹਨੇ ਫੰਗ ਜਾ।
ਇਹ ਐਕਣ ਉੜ ਕੇ ਆਈ ਵੀ ਹੁਣ ਸਾਰਿਆਂ ਨੇ ਕਣਕ, ਤੈਨੂੰ ਪਤਾ ਵੀ ਇਹਨਾਂ ਦਿਨਾਂ 'ਚ ਸੁਸਰੀ ਲੱਗੀ ਵੀ ਹੁੰਦੀ ਜਿਹੜੀ ਪੁਰਾਣੀਆਂ ਕਣਕਾਂ।
ਹਾਂ।
ਹਾਂ, ਨਵੀਂ ਆਈ ਗੱਲ ਦਾ ਪਤਾ ਲੱਗ ਗਿਆ ਭਾਈ।
ਲੱਗ ਗਿਆ ਨਾ?
ਹਾਂ।
ਮੈਂ ਤਾਂ ਖੜ ਜਾ ਹਲੇ, ਹੌਲੀ ਹੌਲੀ ਪਤਾ ਸਾਰਾ ਕਰ ਲੈ।
ਕਣਕ ਹੈ ਨਹੀਂ, ਮੈਂ ਤਾਂ ਆਪਣੇ ਸਹੁਰਿਆਂ ਤੇ ਲੈ ਕੇ ਆਇਆ 40 ਕਿਲੋ ਦਾ ਪੀਣਾ ਇੱਕ।
ਵਾਹ ਬਈ ਵਾਹ, ਫਿਰ ਨਵੀਂ ਪਿਹਾ ਲੈਣੀ ਦੀ।
ਹਾਂ।
ਨਵੀਂ ਪਿਹਾ ਲੈਣੀ ਦੀ, ਸਾਡੇ ਕੋਲ ਵਟਾ ਲਈ, ਸਾਡੇ ਕੋਲ 7-8 ਮਹੀਨੇ ਪਏ ਆ। 7-8 ਤਾਂ ਥੈਲੇ ਹੀ ਪਏ ਆ, 9-10 ਮਹੀਨੇ ਹੋ ਜਾਣੇ।
ਜਿਹੜਾ ਪਿਆਈ ਹੋਣੀ ਆ, ਹੁਣ ਧੋ ਕੇ ਪਿਆ ਲੈਣੀ, ਉਹ ਤੋਂ ਬਾਅਦ ਠੰਡਾ ਹੋ ਜਾਣਾ ਕੰਮ ਚੱਲ।
ਨਾ ਨਾ, ਵਟਾਉਣਾ ਥੈਲਾ ਵਟਾ ਲਈ, ਪੁਰਾਣੀ ਦੇ ਦਿੰਦੇ ਪਏ ਆ, ਪੰਜ ਥੈਲੇ ਪਏ ਭਰੇ ਪਏ।
ਪੁਰਾਣੀ ਦੇ।
ਹਾਂ। ਸਾਫ਼ ਹੈ, ਇੰਨੀ ਸੁਸਰੀ ਨਹੀਂ, ਕੋਈ ਦਾਣਾ ਨਹੀਂ ਹੈਗਾ ਵਿੱਚ, ਸਾਫ਼ ਹੈ।
ਨਾ, ਸੁਸਰੀ ਵੀ ਕਿਆ ਕਹਿੰਦੀ ਐ, ਇਹਨੂੰ ਕੁਛ ਖਾਣੀ ਆ, ਜੇ ਧਰਤੀ ਪਰ ਆਈ ਆ।
ਹਾਂ, ਇਹ ਜਾਣੀ ਇਹ ਹੋ ਜਾਂਦੀ ਕਣਕ ਆਟੋਮੈਟਿਕ ਤਿਆਰ ਜੀ। ਅੱਜ ਕੱਲ ਮੈਨੂੰ ਉੱਥੇ ਬੰਦਾ ਕਹਿੰਦਾ ਵੀ ਮੈਂ ਸੀਖਾਂ ਦੀਆਂ ਡੱਬੀਆਂ ਪਾਉਂਦਾ ਵੀ ਸੁਸਰੀ ਨਹੀਂ ਲੱਗਦੀ ਹੈਗੀ। ਮੈਂ ਚਾਰ ਪੰਜ ਜਣੇ ਬੈਠੇ ਤੇ ਮੈਂ ਰਾਤ ਨੂੰ ਡਿਊਟੀ ਲਾਉਣ ਗਿਆ ਤਾਂ 12 ਵਜੇ, 11:30 ਮੈਂ ਪਹੁੰਚ ਗਿਆ ਤਾਂ। ਮਹਾਂ ਗੱਲ ਥੋੜੀ ਮੰਨ ਗਿਆ। ਉਹ ਦੂਆ ਬੋਲਿਆ, ਕਹਿੰਦਾ ਵੀ ਅਸੀਂ ਨਿੰਮ ਪਾਉਂਦੇ ਆ, ਕਹਿੰਦਾ ਸੁਸਰੀ ਨਹੀਂ ਲੱਗਦੀ ਹੈਗੀ। ਮਹਾਂ
ਤੁਹਾਡੀ ਮੋਟਰ ਤੇ ਲੈ ਨਹੀਂ ਤੁਹਾਡਾ ਬੰਦਾ।
ਨਾ ਨਾ, ਮੇਰੇ ਲੱਗ ਗਈ ਸਾਲੀ ਨਿੰਮ।
ਮੇਰੇ ਸੁਣ ਲੈ, ਮੈਂ ਦੱਸ, ਮੈਂ ਡੱਬੀਆਂ ਪਾਈਆਂ, 7-8 ਸਾਲ ਦੀ ਗੱਲ ਹੈ, ਡੱਬੀਆਂ ਪਾਤੀਆਂ, ਕਣਕ ਨੂੰ ਸੁਸਰੀ ਲੱਗ ਗਈ।
ਵੀ ਪਾਈ ਦੀ।
ਜਦ ਕੱਢੀਆਂ ਡੱਬੀਆਂ ਹੌਲੀ ਹੌਲੀ ਆਉਣੇ ਤੇ ਹੁਣ ਉਧਰ ਅਸੀਂ ਤੈਂ ਮੰਨਣਾ ਮਖੌਲ, ਜਿੰਨੀਆਂ ਸੀਖਾਂ ਸੂਖਾਂ ਦੇ ਵਿੱਚ ਭਰੀ ਪਈ ਸੀ ਸੁਸਰੀ, ਐਨੀ ਕਣਕ ਨੂੰ ਜਿੰਨੀ ਡੱਬੀਆਂ ਨੂੰ ਲੱਗੀ ਵੀ ਦੀ। ਉਹਦੇ ਅਗਲੇ ਸਾਲ ਨਿੰਮ ਪਾਤੀ, ਨਿੰਮ ਦੀਆਂ ਟਾਹਣੀਆਂ ਜਿਹਨੂੰ ਗਲੀਆਂ ਕੱਢਤੀਆਂ ਸੁਸਰੀ ਨੇ। ਹੁਣ ਉਹੀ ਬੱਟੀ ਉਹ ਕੰਮ ਕਰਦੀ ਹੈ।
ਉਹ ਲੋਟ ਆਏ ਦੀ ਗੱਲ ਆ ਬਾਈ ਯਾਰ।
ਹਾਂ। ਇਹ ਇੱਕ ਹੋਰ ਵੀ ਹੈ ਵੀ ਕਿ ਇਹ ਇਲਾਕੇ ਦਾ ਵੀ ਥੋੜਾ ਜਿਹਾ ਫਰਕ ਹੈ, ਇਹਦੇ ਘਾਟ ਕਿ ਨਹੀਂ ਚਲੀ ਜਾ, ਚਾਹੇ ਕੁਛ ਵੀ ਨਾ ਪਾ ਲੱਗਦੀ ਨਹੀਂ ਹੈਗੀ।
ਉਧਰ ਉਹ ਆ।
ਖੁਸ਼ਕ ਆ ਉਹ।
ਖੁਸ਼ਕ ਇਲਾਕੇ ਦਾ ਫਰਕ ਹੈ।
ਨਰਮਾਈ ਜ਼ਿਆਦਾ।
ਸਾਡੇ ਮੀਂਹਾਂ ਵਿੱਚ ਸਲਾਬ ਵੀ ਕੰਮ ਖਰਾਬ ਕਰਦੀ ਹੈ।
ਉੜਨ ਨੂੰ ਫਿਰਦੀ।
ਆ ਦੇ, ਆ ਦੇ ਫੰਗ ਕੱਢੇ। ਸਹੀ ਗੱਲ ਆ ਬਾਈ।
ਉੜ ਕੇ ਹੀ ਆਉਂਦੀ ਹੈ ਇਹ।
ਉਹ ਮੈਂ ਤੈਨੂੰ ਕਹਿਣ ਲੱਗਾ, ਜਿਹੜੇ ਤੁਹਾਡੇ ਇੱਥੇ ਯਾਰ ਉਹ ਨਿੰਮ ਆ, ਉਹ ਹੋਰ ਤਰ੍ਹਾਂ ਦੀ ਨਹੀਂ ਹੈਗੀ।
ਕਾਹਤੇ?
ਨਾ ਨਾ, ਉਹਨੂੰ ਨਵੇਂ ਪੱਤੇ ਆਏ ਵੇ, ਪੁਰਾਣੇ ਝੜ ਲਏ ਤੇ ਸਾਰੇ ਖਤਮ ਹੋ ਗਏ ਤਾਂ।
ਨਿੰਮ ਸਾਡੇ ਪਥਵਾੜੇ 'ਚ ਖੜੀ ਹੈ, ਇੱਥੇ ਲਿਖ ਲਈ।
ਨਹੀਂ, ਜਿਹੜੀ ਤੁਹਾਡੀ ਮੋਟਰ ਪਰ ਉੱਥੇ।
ਹਾਂ, ਹੈਗੀ ਆ।
ਉਹਨੂੰ ਯਾਰ ਹੋਰ ਤਰ੍ਹਾਂ ਹੀ ਲੱਗੀ ਆ ਉਹ। ਕਾਹਤੇ? ਨਿੰਮ ਕੋ ਨਿੰਮ ਨਹੀਂ। ਉਹ ਪੱਤੇ ਖਾ ਕੇ ਦੇਖੇ ਆ, ਹੈ ਤਾਂ ਨਿੰਮੇ ਆ। ਪਰ ਥੋੜੇ ਜਿਹੇ ਪਤਾ ਨੀ ਨਵੇਂ ਪੱਤੇ ਤੁਹਾਡੀ ਕਹਿਣਾ।
ਨਵੇਂ ਪੱਤੇ ਆਏ ਵੇ ਉਹਨੂੰ ਤਾਂ ਕਰਕੇ ਲੱਗ।
ਜਿਹਨੂੰ ਨਮੌਲੀਆਂ ਲੱਗਦੀਆਂ, ਉਹ ਨਿੰਮੇ ਆ।
ਹਾਂ।
ਜਿਹਨੂੰ ਗਟਾਨੂ ਲੱਗਦੇ, ਉਹ ਡੇਕ ਆ।
ਜਾਣਦੇ ਯਾਰ, ਛੱਡ ਵੀ ਦੇ ਹੁਣ ਇਹਨੂੰ।
ਉੜੀ ਜਾਣ।
ਉੜਨ ਲੱਗਿਆ ਹਾਂ। ਇਹ ਆ ਦੇਖ।
ਬਹਿ ਜਾ।
ਉੜ ਗਈ ਬਾਈ।
ਗਈ ਚ। ਆ ਗਈ। ਆ ਗਈ, ਆ ਜਾਂਦੀ।
ਆਹੋ ਲੱਗਦੇ ਆ, ਸੁਸਰੀ ਨੂੰ ਫੰਗ ਲੱਗਦੇ ਆ।
ਲੱਗਦੇ ਆ ਜੀ, ਲੱਗਦੇ ਆ।
ਹਾਂ, ਮੰਨ ਗਿਆ ਨਾ?
ਉੜਕੀ ਆਈ ਵੀ।
ਮੈਂ ਟਰੈਕਟਰ ਲੱਗ ਸਕਦੇ ਆ।
ਹੈਂ? ਉਹ ਟਰੈਕਟਰ ਨੂੰ ਤਾਂ ਚੱਲ ਲੱਗ ਜਾਣੇ ਆ, ਉਹਦਾ ਅਸੀਂ ਮਖੌਲ ਕਰਦੇ, ਫਿਰ ਤਾਂ ਕਸ ਨੂੰ ਵੀ ਨਹੀਂ ਲੱਗਣੇ ਜਾਂ ਕੰਮ ਚੱਲਣਾ ਨਾ। ਫਿਰ ਤਾਂ ਲੁਕਣਾ ਵੀ ਦੇਖਣਾ ਤੁਸੀਂ ਕਿੱਥੇ ਲੁਕੀ ਹੈ।
ਦੀ ਬਿੰਦਰ ਵੀ ਮੂੰਹ ਪਰ ਤੇ ਮੱਖੀ ਨਹੀਂ ਉੜਨੀ।
ਹਾਂ, ਇੱਕ ਤਾਂ ਲੜਾਈ ਹੋਰ ਹੁੰਦੀ ਹੈ ਵੀ ਲੜਾਈ ਲੱਗ ਗਈ, ਚੱਲ ਡੰਡਾ ਸੋਟਾ ਚੱਕ ਲਓ। ਪਹਿਲਾਂ ਇੱਥੇ ਕਹਿੰਦੇ ਤੇ ਅੱਜ ਕਾਲੇ ਕੱਛਿਆਂ ਵਾਲੇ ਪਿੰਡ 'ਚ ਵੜ ਗਏ, ਚੋਰ ਵੜ ਗਏ, ਡੰਡੇ ਚੱਕੇ ਆ, ਗੁਹਾਰੀਆਂ 'ਚ ਵੀ ਮਾਰੇ ਵਰਛੇ ਜਾ ਜਾ ਕੇ, ਇੱਥੇ ਲੁਕਿਆ ਵਾ। ਉਹ ਲੜਾਈ ਤਾਂ ਲੱਗਣੀ ਨਹੀਂ ਹੈਗੀ। ਇਹ ਤਾਂ ਇਹ ਹੈ ਵੀ ਤੁਸੀਂ ਲੁਕਣ ਦਾ ਆਪਣਾ ਬੰਦੋਬਸਤ ਕਰਨਾ।
ਆਏਂ ਬਸ, ਓਕੇ।
ਹਾਂ, ਇਹ ਲੁਕਣੇ ਵਾਲਾ ਕੰਮ ਵੀ ਨਹੀਂ ਹੈਗਾ। ਉਹ ਕਹਿੰਦੇ ਵੀ ਜਦ ਇਹ ਕੰਮ ਚੱਲਣਾ, ਸੈਨ ਸਾਡਾ ਵੱਜਣਾ, ਇਹੀ ਤੁਹਾਨੂੰ ਸਮਝਾਉਣਾ ਅੱਜ ਅਸੀਂ। ਜਦ ਵੱਜਣਾ, ਇਹਦਾ ਮਤਲਬ ਜੰਗ ਲੱਗ ਗਿਆ, ਉਹ ਟਾਈਮ ਤੁਸੀਂ ਮਕਾਨ ਛੱਡਣੇ ਆ।
ਸਮਝਿਆ? ਮਕਾਨ ਤੇ ਬਾਹਰ ਆ ਜਾਣਾ, ਕਿਸੇ ਦਰਖਤ ਦੀ ਓਟ ਥੱਲੇ ਬੈਠਣਾ, ਆਪਣਾ ਬੈਠਣੇ ਜਾ ਕੇ ਪੈਣਾ, ਧਰਤੀ ਪੈ ਜਾਓ, ਫਿਰ ਬਚਾਓ ਉਹਦੇ ਵਿੱਚ। ਜੇ ਤੁਸੀਂ ਕਿਸੇ ਮਕਾਨ 'ਚ ਲੁਕ ਗਏ, ਮਕਾਨ ਕਿਸੇ ਟਾਈਮ ਵੀ ਗਿਰ ਸਕਦਾ ਤੁਹਾਡਾ ਧਮਕੇ ਨਾਲ। ਧਮਕੇ ਚੀਜ਼ ਦੇ ਧਮਕੇ ਇਹੋ ਜਗ੍ਹਾ ਨੇ। ਹੁਣ ਉਹ ਮੋਟਰ 'ਤੇ ਬੰਦੇ ਬੈਠੇ ਤੇ ਉੱਥੇ ਗੱਲਾਂ ਕਰਦੇ ਤੇ ਕਹਿੰਦੇ ਵੀ ਜਦ ਇਹ ਚੀਨ ਗੇਰਦੀ ਤੀ, ਕਿਸੇ ਚੀਨ ਹੋਈ ਹੋਣੀ ਉੱਧਰ ਲੜਾਈ, 30-30 ਕਿਲੋਮੀਟਰ ਵਿੱਚ ਨੂੰ ਇੱਕ ਜਗ੍ਹਾ ਧਮਾਕਾ ਹੋਇਆ ਵਾ, ਬਿਲਡਿੰਗਾਂ ਗਿਰਦੀਆਂ ਨੇ, 30 ਕਿਲੋਮੀਟਰ ਨੂੰ ਆਪੇ ਗਿਰ ਜਾਂਦੀਆਂ ਤੀਆਂ। ਇਹੋ ਜਿਹੇ ਹਥਿਆਰ ਆ। ਜਾਣੀ ਉਹ ਚੀਜ਼ ਸਮਝਾਉਣੀ ਤੁਹਾਨੂੰ ਅੱਜ, ਤਾਂ ਹੀ ਤੁਹਾਡੇ ਪਰ ਰੈਸਲ ਵੱਜਣੀ ਹੈ ਇਹ ਕਿਸਮ ਦੀ, ਵੀ ਇਹ ਚੀਜ਼ ਤੇ ਸੁਚੇਤ ਰਹੋ, ਜਾਂ ਕੰਮ ਚੱਲਣਾ ਬੱਲਾ ਚੱਲੇ ਨਾ।
ਵਾਹਿਗੁਰੂ ਸੁੱਖ
ਬਸ।
ਇਹੀ ਅਰਦਾਸ ਆ।
ਸਮਝਿਆ? ਵੀ ਇਹ ਚੀਜ਼ ਦਾ ਜਾਣੀ ਮਾਹੌਲ ਸਾਰੇ ਹੀ ਮੁਲਕ ਵਿੱਚ ਵੀ ਆਪਣੇ ਬਣਿਆ ਵਾ। ਇਹ ਨਹੀਂ ਹੈਗਾ ਵੀ ਅਸੀਂ ਪੰਜਾਬ ਨੇੜੇ ਬੈਠਾ ਸਾਡੇ ਜ਼ਿਆਦਾ ਬਣਿਆ ਵਾ, ਜਿਹੜੇ ਦੂਰ ਬੈਠੇ ਉਹਨਾਂ ਦੇ ਹੋਰ ਵੀ ਜ਼ਿਆਦਾ ਬਣਿਆ ਵਾ। ਸਮਝਿਆ? ਉਹਨਾਂ ਨੇ ਜਿਹੜੇ ਉੱਧਰ ਆਦੇ ਤੇ ਮਾਰ ਚੱਲਦੀ, ਅਗਲਾ ਦੂਰ ਨੂੰ ਹੀ ਕਰਦਾ ਹੁੰਦਾ, ਅਗਲਾ ਕਹਿੰਦਾ ਨੇੜੇ ਵਾਲਾ ਤਾਂ ਫਿਰ ਆਪੇ ਰਸਤੇ 'ਚ ਗਿਰ ਗੁਰ ਕੇ ਹੋ ਜਾਂਦਾ ਕੰਮ ਜਿਹਾ। ਫਿਰ ਕਸਰ ਅਗਲਾ ਛੱਡਦਾ ਨਹੀਂ ਦਬੱਲੇ ਤੇ, ਫਿਰ ਜੇ ਚੱਲਦਾ ਕੰਮ ਫਿਰ ਅੱਖਾਂ ਮੀਚੀ ਚੱਲਦਾ। ਪਹਿਲਾਂ ਮੈਂ ਸੁਣਿਆ ਇੱਥੇ ਆਪਣੇ ਕਹਿੰਦੇ ਹੁੰਦੇ ਤੇ ਫੌਜੀਆਂ ਦੇ ਸੁਣ ਲੈ ਜਾਂ ਕਿਸੇ ਸੁਣ ਲੈ, ਕਹਿੰਦੇ ਵੀ 2 ਘੰਟੇ ਦਾ ਕੰਮ ਹੈ ਪਾਕਿਸਤਾਨ, ਪਰ ਹੁਣ ਉਹਨਾਂ ਦੀਆਂ ਵੀ ਰੀਲਾਂ ਸੁਣ ਕੇ ਦੇਖਦੇ ਹੋ, ਕਹਿੰਦੇ ਸਾਡੇ ਘੰਟੇ ਦਾ ਹੀ ਕੰਮ ਹੈ ਹਿੰਦੁਸਤਾਨ। ਪਰ ਅਸੀਂ ਕਹਿੰਦੇ ਵੀ ਇਹ ਘੰਟੇ ਘੁੰਟੇ ਛੱਡ ਕੇ ਇਕੱਠੇ ਹੋ ਜਾਓ, ਕਾਹਨੂੰ ਮਰਨ ਲੱਗੇ, ਇੱਕ ਦੂਜੇ ਨੂੰ ਮਾਰਨ ਲੱਗੇ, ਆਪਣੇ ਹੀ ਦਬੱਲੇ ਬੈਠੇ, ਗੱਲ ਕੁਛ ਨਹੀਂ ਹੈਗੀ।
ਉਹ ਗੱਲ ਆਇਆ ਮਾਸੜ, ਦੇਸ਼ ਕੋਈ ਵੀ ਆ, ਹੁਣ ਸਾਹਮਣੇ ਵਾਲੇ ਕਿਹੜੇ ਚੂੜੀਆਂ ਪਾਈਆਂ?
ਹਾਂ।
ਉਹੀ ਆ ਜੋ।
ਜਦ ਫਿਰ ਚੱਲ ਪਿਆ, ਫਿਰ ਅਗਲਾ ਤੈਨੂੰ ਪਤਾ ਹੀ ਹੈ ਵੀ ਫੇਰ ਨਹੀਂ ਦੇਖਦਾ ਹੈਗਾ ਵੀ ਇੱਕਣਾ ਬਾਈ ਬਚਾਓ ਰਹੇ। ਬਾਕੀ ਆਹ ਲੜਾਈ ਤਾਂ ਬੱਦਲ ਨੇ ਬਹੁਤ ਲਾਈ ਵੀ ਸਾਡੇ ਘਰ ਵੀ ਇਹਨਾਂ ਕੰਮ ਬਹੁਤ ਖੜਾਇਆ ਵਾਲੇ, ਜਿਹੜੇ ਤੂੜੇ ਤਾੜੀਆਂ ਦਾ ਕੰਮ ਹੋ ਗਿਆ ਖਤਮ ਹੁਣ, ਹੁਣ ਤਾਂ ਬਣਨੀਆਂ ਵੀ ਨਹੀਂ ਹੈਗੇ, ਜਾਂ ਰੋਜ਼ੇ ਪੈ ਜਾਂਦਾ। ਹੁਣ ਨਹੀਂ ਬਣਦੀਆਂ ਲੱਗਦੀਆਂ ਹੈਗੀਆਂ।
ਪਨੀਰੀ ਕਿਹੜੀ ਫਾਈਨਲ ਕਰੀ ਫਿਰ?
ਪਨੀਰੀ 126 ਕਰੀ ਹੈ। ਅਮਨਾ ਵੀ ਲਿਆ ਕਹਿੰਦਾ 126, ਮੈਂ ਸਰਬਜੀਤ ਨੂੰ ਉਹੀ ਪੁੱਛੀ ਗਿਆ, ਹੁਣ ਕਹਿੰਦਾ ਲਿਆ ਆ। ਹੁਣ ਕੱਲ ਨੂੰ ਦੇਖਦੇ 126 ਟੋਲ ਕੇ ਵੀ। ਆਇਆ ਤਾਂ ਮੈਨੂੰ ਬਾਈ ਦਾ ਫੋਨ ਆਇਆ ਤਾਂ ਵਿੱਕੀ ਦੱਸ ਕਿਆ ਕਰਨਾ ਯਾਰ।
ਮੰਗਾ ਲਾ ਉਹ ਤਾਂ ਬਾਈ ਤੇ।
ਤੂੰ ਪਹਿਲਾਂ ਆਪਣਾ ਗੈਸ ਲਾ ਵੀ ਤਾਂ ਕਿੰਨੀ ਲਾਉਣੀ ਹੈ। ਮੈਨੂੰ ਤਾਂ 3 ਕਿਲੋ ਚਾਹੀਦੀ ਪਨੀਰੀ।
ਮੇਰੇ ਹਿਸਾਬ ਨਾਲ
ਜੇ ਤੈਨੂੰ ਥੈਲੀ ਚਾਹੀਦੀ ਹੈ ਫਿਰ।
ਕਿੱਲਾ, 5 ਕਿੱਲੇ ਦੇ ਮਜ਼ੇ ਲੱਗ ਜਾਣੇ।
ਪੰਜ ਤੀਏ 15।
ਉਹ ਸਾਰੇ 26, ਉਹ ਹੋਰ ਬੀਜੇ ਨਹੀਂ ਕੋਈ।
ਹਾਂ, ਜੇ ਤਾਂ ਮੰਗਾਉਣੀ ਫਿਰ ਤਾਂ ਬਾਈ ਨੂੰ ਮੈਂ ਫੋਨ ਕਰਦਾ, ਫਿਰ ਤਾਂ ਥੈਲੀ ਮੰਗਾ ਲੈ, ਨਹੀਂ ਫਿਰ ਇੱਥੇ ਚੱਕ ਲੈਂਦੇ ਉਰੇ, ਕਹਿੰਦੇ ਕੈਂਪੀ ਬਾਈ ਕੋਲ ਮਿਲਦੀ ਹੈ ਵੀ, ਫਿਰ ਉਹ ਤੋਂ ਲੈ ਲੈਂਦੇ ਆ। ਮੈਂ ਤਾਂ ਕੱਲ ਫੋਨ ਆਇਆ, ਕਹਿੰਦਾ ਦੋ ਥੈਲੀਆਂ ਤਿੰਨ ਚਾਹੀਦੀਆਂ ਨੇ, ਮਾਸੜ ਮੇਰੇ ਕੋਲ ਪਈਆਂ, ਲੈ ਜਾਓ। ਲੈ ਜਾਓਗਾ ਕਹਿੰਦਾ, ਮੈਂ ਛੱਡ ਦੂੰਗਾ ਤੁਹਾਡੇ ਕੋਲ ਬਸ।
ਕੋਈ ਨੀ, ਕਰ ਲੈਂਦੇ ਸਲਾਹ।
ਹਾਂ, ਸਲਾਹ ਕਰਕੇ ਦੱਸ ਦੀਂ ਬਾਈ। 126 ਅਸੀਂ ਲਾਉਣੇ। ਕਈ ਵੀਰਾਂ ਦੇ ਕਮੈਂਟ ਆਏ ਤੇ ਕਹਿੰਦੇ ਵੀ 131 ਲਾਇਓ। ਅਸੀਂ ਬਾਈ ਲਾ ਕੇ ਦੇਖੀ ਨਹੀਂ ਹੈਗੀ, ਪਤਾ ਕੁਛ ਨਹੀਂ ਹੈਗਾ ਵੀ ਕਿਹੋ ਜਿਹਾ ਬੀਜ ਹੈ।
26 ਲਾਈ ਹੋਈ ਆ।
ਹੈਂ?
26 ਲਾਈ ਹੋਈ।
26 ਲਾਈ ਹੋਈ ਹੈ ਵੀ।
26 ਦਾ ਬਾਈ।
ਨਾਲੇ 26 ਦਾ ਖਰਚਾ ਖੁਰਚਾ ਘੱਟ ਹੈ।
ਮਾੜੀ 26 ਲਾਉਣੀ ਆ ਨਾ, ਘੱਟੋ ਘੱਟ 10-15 ਦਿਨ ਤੱਕ ਤਾਂ ਬੀਜੀ।
ਹਾਂ, ਉਹ ਤਾਂ ਫਿਰ ਲੇਟ ਬੀਜੂਗੇ।
ਉਹ ਤਾਂ ਬੀਜ
ਉਹ ਤਾਂ ਜਿੰਨੀ ਤੂੰ ਲੇਟ ਲਾਉਂਗਾ,
ਹਾਂ।
ਉਨੀ ਵਧੀਆ।
ਮੈਂ ਤਾਂ ਬਿੰਦਰ ਨੂੰ ਕਹਿੰਦਾ ਮੈਂ 110 ਦੇ ਦੇ, ਇਹਦੇ ਕੋਲ ਹੈਗੀ ਤੀ ਪਈ, ਇਹ ਕਹਿੰਦਾ ਅਸੀਂ ਕਟਾ ਲਈ। ਮਹਾ ਚੱਲ ਉਹ ਬੀਜ ਦਿੰਦੇ, ਕੰਮ ਆ ਜਾਂਦੇ ਕਈ ਵਾਰ, ਕਿਹੋ ਕੰਮ ਕਿੱਧਰ ਮਾਹੌਲ ਚੱਲ, ਮੈਂ ਬੀਜੀ ਹੋਈ ਚੀਜ਼ ਫਿਰ ਜੇ ਚੱਲ ਪਿਆ ਕੰਮ ਲੱਗ ਜਾਂਦੀ ਹੈ। ਸਮਝਿਆ? 121 ਵੀ ਕਹਿੰਦੇ ਮਿਲਦਾ ਕਿਤੇ ਵੀ, ਜੇ ਦੇਖਣਾ, ਜੇ ਮਿਲ ਜਾਵੇ ਤਾਂ ਉਹ ਬੀਜਣਾ।
21 ਦਾ ਮੈਂ ਲਾਉਣਾ, ਕਿਤੇ ਕੱਢ ਕੇ ਲਿਆਵਾਂ ਜਿੱਥੇ।
ਤੇ ਕੱਲ ਲਾਉਣਾ ਕਦੋਂ? ਉਹਦਾ ਟਾਈਮ ਹੈ ਬੀਜਣ ਦਾ ਬਾਈ। 121 ਦਾ ਟਾਈਮ ਹੁਣ ਪੂਰਾ ਸਹੀ ਹੈ ਬੀਜਣ ਦਾ।
ਕੱਲ ਦੇਖਦੇ ਨਿਕਲਦੇ ਕਿਸੇ ਪਾਸੇ ਨੂੰ।
ਹਾਂ, ਚਲੋ ਬਾਈ ਠੀਕ ਹੈ, ਕੱਲ ਨੂੰ ਕਰਦੇ ਬੀਜ ਦਾ ਹੀਲਾ। ਬਾਕੀ ਇੱਧਰ ਵੀ ਦੇਖ ਲਈ ਰਾਤ ਨੂੰ ਕਿਆ ਹੁੰਦਾ ਮਾਹੌਲ ਦਾ। ਰਾਤ ਇਹਨਾਂ ਥੋੜਾ ਜਿਹਾ ਭਖਿਆ ਦਾ ਵੀ। ਠੀਕ ਹੈ, ਮਿਲਦੇ ਅਗਲੇ ਵਲੌਗ 'ਚ ਜੀ, ਸਤਿ ਸ੍ਰੀ ਅਕਾਲ।